ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa, ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, 2025 ਆ ਗਿਆ, ਫੈਸਟੀਵਲਸ ਦੇ ਦਿਨ ਵੀ ਆ ਗਿਆ। ਕੁਛ ਹੀ ਦਿਨਾਂ ਬਾਅਦ ਜਿਹੜਾ ਲੋਹੜੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਪੂਰੇ ਦੇਸ਼ ਵਿੱਚ ਮਨਾਇਆ ਜਾਏਗਾ। ਗੱਲ ਕਰੀਏ ਤਾਂ ਇਸ ਟਾਈਮ ਅਸੀਂ ਖੜ੍ਹੇ ਹਾਂ ਮਾਰਕੀਟ ਕਮੇਟੀ 'ਚ ਤੇ ਮਾਰਕਿਟ ਕਮੇਟੀ ਦੇ ਚੇਅਰਮੈਨ ਭਾਰਤ ਭੂਸ਼ਣ ਜੀ ਜਿਹੜੇ ਹੈਗੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ 2025 ਬਾਰੇ ਔਰ ਲੋਹੜੀ ਦੇ ਤਿਉਹਾਰ ਬਾਰੇ ਉਹ ਕੀ ਕਹਿਣਾ ਚਾਹੇਂਗੇ। ਜੈ ਹਿੰਦ ਸਰ।
ਜੈ ਹਿੰਦ ਬਾਵਾ ਜੀ, ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਦੇ ਔਰ ਗੁਰਦਾਸਪੁਰ ਦੇ ਵਸਨੀਕਾਂ ਨੂੰ ਇਸ ਨਵੇਂ ਸਾਲ ਦੀ ਵਧਾਈ ਵੀ ਦਿੰਦਾ ਹਾਂ ਔਰ ਲੋਹੜੀ ਦਾ ਤਿਉਹਾਰ ਜਿਹੜਾ ਹੈ ਉਹ ਆ ਰਿਹਾ ਹੈ। ਬੜਾ ਸ਼ੁਭ ਸਮਾਚਾਰ ਹੈ ਕਿ ਸਾਡੇ ਨਵੇਂ ਸਾਲ ਦੇ ਉੱਪਰ ਹੀ ਜਿਹੜਾ ਹੈ ਪ੍ਰਯਾਗਰਾਜ ਇਲਾਹਾਬਾਦ, ਜਿੱਥੇ ਸਾਡਾ ਪੁਰਾਣਾ ਨਾਂ ਸੀਗਾ ਸ਼ਹਿਰ ਦਾ, ਉੱਥੇ 144 ਸਾਲ ਬਾਅਦ ਕੁਛ ਐਸਾ ਨਕਸ਼ਤਰ ਬਣ ਰਿਹਾ ਹੈ ਕਿ ਇਹ ਮਹਾਕੁੰਭ ਜਿਹੜਾ ਉੱਥੇ ਸ਼ੁਰੂ ਹੋ ਰਿਹਾ। ਪਰਮਾਤਮਾ ਨੇ ਸਾਨੂੰ ਇੱਕ ਬੜਾ ਅੱਛਾ ਸਮੇਂ ਦਿੱਤਾ ਹੈ ਇਹ ਦੇਸ਼ ਦੀ ਪ੍ਰਗਤੀ ਵਾਸਤੇ ਔਰ ਸਾਰੇ ਜਿੰਨੇ ਵਸਨੀਕ ਨੇ ਸਾਡੇ ਵਰਲਡ ਦੇ ਵੀ ਔਰ ਮੇਰੇ ਭਾਰਤ ਦੇਸ਼ ਦੇ ਵੀ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਸਰ, ਮਾਰਕਿਟ ਕਮੇਟੀ ਵੱਲੋਂ ਇਸ ਵਾਰ 2025 ਚ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ ਜੀ, ਮਾਰਕੀਟ ਕਮੇਟੀ ਤੇ ਸਾਡਾ ਇਹੋ ਹੀ ਇੱਕ ਫੋਕਸ ਹੈਗਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਉਹ ਰੈਵਨਿਊ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਈਏ ਔਰ ਸਾਡੇ ਉਪਰਾਲੇ ਉਹ ਜਾਰੀ ਨੇ। ਸਾਡੇ ਨਾਲ ਮੇਰੇ ਆਫੀਸਰ ਜਿਹੜੇ ਇੱਥੇ ਨੇ, ਵਿਜੇ ਜੀ, ਸੈਕਟਰੀ ਮਾਰਕਿਟ ਕਮੇਟੀ ਗੁਰਦਾਸਪੁਰ ਦੇ, ਔਰ ਬੜੇ ਹੋਣਹਾਰ ਔਰ ਬੜੇ ਮਿਹਨਤੀ ਆਫੀਸਰ ਨੇ ਔਰ ਉਹਨਾਂ ਨੇ ਸਦਕਾ ਜਿਸ ਤਰ੍ਹਾਂ ਵੀ ਅਸੀਂ ਆਪਣੀ ਪਲੈਨਿੰਗ ਕੀਤੀ ਹੋਈ ਹੈ, ਉਸ ਦੇ ਮੁਤਾਬਕ ਅਸੀਂ ਰੈਵਨਿਊ ਜਿਹੜਾ ਹੈ ਉਹ ਪਿਛਲੇ ਸਾਲਾਂ ਨਾਲੋਂ ਵਧਾਇਆ ਹੈ ਔਰ ਹੋਰ ਵੀ ਵਧਾਵਾਂਗੇ ਅੱਗੇ ਜਾ ਕੇ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੋ ਹੀ ਹੈ ਸਾਰੇ ਦੇਸ਼ ਵਾਸੀਆਂ ਨੂੰ ਕਿ ਭਾਈ ਇਕਜੁੱਟਤਾ ਜਿਹੜੀ ਹੈ ਉਹ ਬੜੀ ਸਟਰੋਂਗ ਹੁੰਦੀ ਜੇ। ਆਪਾਂ ਵੱਖ-ਵੱਖ ਸੋਚਾਂ ਜਿਹੜੀਆਂ ਨੇ ਨਾ ਉਹ ਨਾ ਰੱਖੀਏ, ਇੱਕ ਹੋ ਕੇ ਆਪਣੇ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ ਜਿਹੜਾ ਹੈ ਉਹ ਤਰੱਕੀ ਦੇ ਰਾਹ ਦੇ ਵਿੱਚ ਲਿਆਉਣ ਵਾਸਤੇ ਅਸੀਂ ਇੱਕ ਸੋਚ ਰੱਖੀਏ, ਸਮ ਸੋਚ ਰੱਖੀਏ। ਔਰ ਕਮ ਸੇ ਕਮ ਮੈਂ ਇਹ ਜ਼ਰੂਰ ਕਹਾਂਗਾ ਕਿ ਹੈ ਤਾਂ ਮੈਂ ਬੜਾ ਛੋਟਾ ਜਿਹਾ ਬੰਦਾ ਵਾਂ, ਵਸਨੀਕ ਹਾਂ, ਹਾਂਜੀ, ਇਸ ਗੁਰਦਾਸਪੁਰ ਦਾ, ਕਿ ਭਾਈ ਜਿੰਨੇ ਵੀ ਨੇਤਾ ਨੇ ਜਾਂ ਜਿਹੜੇ ਵੀ ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ ਜਿਹੜੀ ਵੀ ਭਾਸ਼ਾ ਬੋਲੀ ਜਾਂਦੀ ਆ, ਉਹਦੇ 'ਤੇ ਥੋੜ੍ਹਾ ਜਿਹਾ ਅੰਕੁਸ਼ ਰੱਖਣ ਔਰ ਸੱਭਿਅ ਭਾਸ਼ਾ, ਕਿਉਂਕਿ ਸਾਡਾ ਸੰਸਕਾਰ ਔਰ ਸਾਡੀ ਸੰਸਕ੍ਰਿਤੀ ਜਿਹੜੀ ਹੈ, ਸਾਡੇ ਗ੍ਰੰਥ ਜਿਹੜੇ ਨੇ, ਸਾਡੇ ਕੋਈ ਵੀ ਧਰਮ ਹੈ, ਉਹਦੇ ਵਿੱਚ ਜਿਹੜੀ ਹੈ ਬੜੀ ਸੱਭਿਅ ਭਾਸ਼ਾ ਜਿਹੜੀ ਹੈ ਉਹਨੂੰ ਤਰਜੀਹ ਦਿੱਤੀ ਗਈ ਹੈ। ਤੋ ਸੱਭਿਅਤਾ ਦੇ ਨਾਲ ਬੋਲੀਏ, ਕਿਸੇ ਨੂੰ ਉੱਚਾ ਨੀਵਾਂ ਜਿਹੜਾ ਹੈ ਉਹ ਨਾ ਕਰੀਏ। ਤੋ ਇਹੋ ਹੀ ਮੇਰਾ ਸੰਦੇਸ਼ ਹੈ। ਤੇ 2025 ਜਿਹੜੀ ਹੈ ਉਹ ਇਸ ਦੇਸ਼ ਵਾਸਤੇ, ਵਿਸ਼ਵ ਵਾਸਤੇ ਸ਼ਾਂਤੀਮਈ ਔਰ ਚੜ੍ਹਦੀ ਕਲਾ ਰਹੇ।
ਸਭ ਤੋਂ ਪਹਿਲਾਂ ਤੇ ਜਿਹੜੇ ਤੁਸੀਂ ਚੈਨਲ ਵਾਲੇ ਮੇਰੇ ਕੋਲ ਆਏ ਹੋ, ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੱਦਾਂ ਜਿਹੜੀਆਂ ਲੋਹੜੀ ਹੈਗੀ ਆ, ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਜਿਹੜਾ ਸਾਡਾ ਮੇਨ ਮੰਡੀ ਬੋਰਡ ਹੈਗਾ, ਉਹਦਾ ਮੇਨ ਕੰਮ ਹੁੰਦਾ ਆਪਾਂ ਜੋ ਕਰਦੇ ਹਾਂ ਕਿ to regulate sale, purchase, storage and processing of agriculture produce। ਇਹਦੇ ਵਿੱਚ ਜਿਹੜਾ ਸਾਡਾ ਮੇਨ ਕੰਮ ਹੈ ਕਿ ਅਸੀਂ ਪਲੇਟਫਾਰਮ ਪ੍ਰੋਵਾਈਡ ਕਰਦੇ ਹਾਂ ਦਾਣਾ ਮੰਡੀਆਂ 'ਚ। ਉੱਥੇ ਜਿਹੜੀਆਂ ਗੌਰਮੈਂਟ ਏਜੰਸੀ ਜਾਂ ਪ੍ਰਾਈਵੇਟ ਪਲੇਅਰ ਵਗੈਰਾ ਜਿਹੜਾ ਹੈਗਾ, ਉਹ ਆਉਂਦੇ ਆ ਅਤੇ ਇੱਥੇ ਪਰਚੇਜ਼ ਕਰਦੇ ਆ। ਪਰ ਜਦੋਂ ਜਿਹੜਾ ਅਸੀਂ ਪਲੇਟਫਾਰਮ ਪ੍ਰੋਵਾਈਡ ਕਰਦੇ ਹਾਂ, ਉਹਦੇ 'ਚ ਅਸੀਂ ਜਿਹੜੇ ਪ੍ਰਬੰਧ ਕਰਦੇ ਹਾਂ ਮੰਡੀ ਬੋਰਡ ਵੱਲੋਂ, ਪਾਣੀ, ਛਾਂ, ਬਿਜਲੀ, ਸਫਾਈ ਆਦਿ, ਉਹ ਪ੍ਰਬੰਧ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਡੇ ਥੱਲੇ ਜਿਸ ਤਰ੍ਹਾਂ ਸਬਜ਼ੀ ਮੰਡੀ ਜਿਹੜੀਆਂ ਜਾਂ ਫਲ ਵਾਲੀਆਂ ਮੰਡੀਆਂ ਆ ਜਾਂਦੀਆਂ, ਉੱਥੇ ਵੀ ਸੇਮ ਜਿਹੜੀ ਹੈਗੀ ਆ, ਆਪਾਂ ਉੱਥੇ ਇਹ ਚੀਜ਼ਾਂ ਸਾਰੀਆਂ ਰੈਗੂਲੇਟ ਕਰਦੇ ਹਾਂ ਅਤੇ ਉਹਦੇ ਵਿੱਚ ਵੀ ਜਿਹੜੀ ਉਹਦੀ ਪ੍ਰੋਪਰ ਜਿੰਨੀਆਂ ਵੀ ਉੱਥੇ ਜਿਣਸ ਆਉਂਦੀਆਂ, ਉਹਨਾਂ ਦੀ ਰਿਕਾਰਡਿੰਗ ਕਰਕੇ, ਉਹਦੀ ਰਿਕਾਰਡਿੰਗ ਕਰਨ ਉਪਰੰਤ ਜਿਹੜੀ ਬਣਦੀ ਫੀਸ ਹੈ, ਉਹ ਆਪਾਂ ਕਲੈਕਟ ਕਰਕੇ ਅਤੇ ਮੰਡੀ ਬੋਰਡ ਦਾ ਰੈਵਨਿਊ ਵਧਾਉਂਦੇ ਹਾਂ। ਅਤੇ ਸੇਮ ਇਸੇ ਤਰ੍ਹਾਂ ਲੱਕੜ ਮੰਡੀ ਜਾਂ ਸ਼ੈਲਰ ਆ, ਉਹ ਵੀ ਇਹ ਸਾਰੇ ਕੰਮ ਕਰਦੇ ਆ। Thank you very much.